ਤੇ ਕਿਦਰ ਐਂ ਭੱਜ ਗਿਆ ਜੇ ਮੈਂ ਚੰਨੀ ਭੱਜੂ ਤੁਹਾਡੇ ਕੋਲੋਂ ਉਧਰੋਂ ਆ ਕੇ ਇੱਥੇ ਆ ਕੇ ਖੜੇ ਹੋ ਗਏ ਉਹ ਜਦੋਂ ਮੁੱਖ ਮੰਤਰੀ ਸੀ ਮੰਤਰੀ ਸੀ ਜਿੰਨਾ ਨੁਕਸਾਨ ਗਰੀਬਾਂ ਦਾ ਇਹਨਾਂ ਨੇ ਕੀਤਾ ਨਾ ਜਦੋਂ ਭਾਂਜੇ ਦੇ ਭਤੀਜੇ ਦੇ ਘਰੋਂ 7-7 ਕਰੋੜ ਰੁਪਇਆ ਥਿਆਵੇ ਇਹਦਾ ਮਤਲਬ ਕਿਸੇ ਨਾ ਕਿਸੇ ਗਰੀਬਾਂ ਦੀ ਸਕੀਮ ਦਾ ਲੁੱਟਿਆ ਹੋਣਾ ਬਸ ਮੈਂ 1 ਸਾਲ ਪਹਿਲਾਂ ਵੀ ਆਇਆ ਸੀ ਪਰ ਮੈਨੂੰ ਕੀ ਪਤਾ ਸੀ ਬੰਦਾ ਹੈ ਨਿਕਲੂਗਾ ਹੁਣ ਜੇ ਕੋਈ ਦਿਲ ਦੀ ਤੱਕ ਇਹ ਨਹੀਂ ਬੁਝ ਨਹੀਂ ਸਕਦਾ ਜੇ ਕੋਈ ਐਹ ਜੀ ਮਸ਼ੀਨ ਆ ਜੇ ਜਿਹੜੀ ਇੱਥੇ ਲਾਏ ਤੇ ਦੱਸਦੇ ਬੰਦੇ ਦਿਲ ਚ ਬੇਈਮਾਨੀ ਕਿੰਨੀ ਕਹ ਸਭ ਤੋਂ ਪਹਿਲਾਂ ਮੈਂ ਖਰੀਦੂਗਾ ਉਹ ਮਸ਼ੀਨ ਹੁਣ ਪਹਿਲਾ ਵਾਲਾ ਬੰਦਾ ਆਇਆ ਤੁਹਾਡਾ ਪਿਆਰ ਤੁਹਾਡਾ ਸਤਿਕਾਰ ਇਹਨਾਂ ਦਿੱਤਾ ਉਹਨੂੰ ਵਿੱਚ ਹੀ ਧੋਖਾ ਦੇ ਕੇ ਛੱਡ ਕੇ ਹੁਣ ਕਹਿੰਦਾ ਮੈਨੂੰ ਇੱਧਰੋਂ ਪਾਸਪੋਰਟ ਐ ਥੋੜੀ ਹੁੰਦਾ ਐ ਸਾਈਕਲ ਦੇ ਵੀ ਸਟੈਂਡ ਹੁੰਦਾ ਕੋਈ ਸਟੈਂਡ ਹੋਵੇ ਬੰਦੇ ਦਾ ਨੌਕਰੀਆਂ ਮਿਲਣਗੀਆਂ ਬਿਜਲੀ ਫ੍ਰੀ ਹੋਊਗੀ ਵਪਾਰ ਵਧਣਗੇ ਦੁਕਾਨਦਾਰੀਆਂ ਉੱਪਰ ਜਾਣ ਗਿਆ ਘਰਾਂ 'ਚ ਤਰੱਕੀਆਂ ਆਉਣ ਗਿਆ ਨਾ ਮੈਂ ਕਿਸੇ ਬੱਸਾਂ 'ਚ ਹਿੱਸਾ ਪਾਉਣਾ ਨਾ ਮੈਂ ਰੇਤ ਦੀਆਂ ਖੱਡਾਂ 'ਚ ਹਿੱਸਾ ਪਾਉਣਾ ਨਾ ਮੈਂ ਟਾਬਿਆਂ 'ਚ ਹਿੱਸਾ ਪਾਉਣਾ ਹਿੱਸਾ ਪਾਉਣਾ ਤਾਂ ਪੰਜਾਬੀਆਂ ਦੇ ਦੁੱਖਾ ਸੁੱਖਾ ਜਿੱਸਾ ਪਾਉਣਾ ਹੋਰ ਮੈਂ ਕਿਤੇ ਹਿੱਸਾ ਨਹੀਂ ਪਾਉਣਾ ਬੋਲੇ ਸੋਨਿਆਨ ਆਦਮਪੁਰ ਵਾਲਿਓ ਜਿੰਨਾ ਪਿਆਰ ਤੁਸੀਂ ਦੇ ਰਹੇ ਹੋ ਜਾਂ ਇਸ ਤੋਂ ਪਹਿਲਾਂ ਜਿੰਨਾ ਦਿੱਤਾ ਉਸ ਪਿਆਰ ਨੂੰ ਕਿਸੇ ਤੱਕੜੀ 'ਚ ਤੋਲਿਆ ਨਹੀਂ ਜਾ ਸਕਦਾ ਕਿਸੇ ਕਰੰਸੀ 'ਚ ਮਾਪਿਆ ਨਾਪਿਆ ਨਹੀਂ ਜਾ ਸਕਦਾ ਵੀਰੋ ਮੈਨੂੰ ਆਦਮਪੁਰ ਦੇ ਕੱਲੇ-ਕੱਲੇ ਮਸਲੇ ਦਾ ਪਤਾ ਹੈ ਮੈਨੂੰ ਗਰੀਬਾਂ ਦੇ ਘਰਾਂ ਦੇ ਨਕਸ਼ੇ ਪਤਾ ਹੈ ਉਹ ਬਦਲਨੇ ਨੇ ਇਸ ਵਾਰ ਹਾਂਜੀ ਜੂਨ ਦੇ ਐਂਡ 'ਚ ਆਪਣਾ 에어ਪੋਰਟ ਚੱਲ ਪੂਗਾ ਜੂਨ ਦੇ ਐਂਡ 'ਚ ਤੇ ਉਹਦਾ ਨਾਮ ਵੀ ਅਸੀਂ 에ਵੀਏਸ਼ਨ ਮਿਨਿਸਟਰੀ ਨੂੰ ਪ੍ਰਪੋਜ਼ ਕੀਤਾ ਹੈ ਸ਼੍ਰੀ ਗੁਰੂ ਰਵਿਦਾਸ 에어ਪੋਰਟ ਸੋ ਵੀਰੋ 에어ਪੋਰਟ ਬਣਨ ਨਾਲੇ ਸ਼ਹਿਰ 'ਚ ਬਹੁਤ ਤਰੱਕੀ ਹੋਊਗੀ ਟੂਰਿਸਟ ਆਉਣਗੇ ਹੋਟਲ ਬਣਨਗੇ ਬਹੁਤ ਜ਼ਿਆਦਾ ਤਰੱਕੀ ਹੋਊ ਪਹਿਲਾਂ ਅਸੀਂ ਸੜਕ ਬਣਾ ਰਹੇ ਹਾਂ 에어ਪੋਰਟ ਵਾਲੀ ਟਰਮੀਨਲ ਦਾ ਕੰਮ ਚੱਲ ਰਿਹਾ ਹੈ ਆ ਜਿਹੜੀ ਸੜਕ ਤੇ ਖੜਿਆ ਇਹਦਾ ਪਹਿਲਾਂ ਬੁਰਾ ਹਾਲ ਸੀ ਕਰਤਾ ਠੀਕ ਨਾ ਆਏ ਠੇਕੇਦਾਰ ਭੱਜ ਗਿਆ ਕੋਈ ਨਹੀਂ ਇੱਕ ਪਾ ਚੜੰਗੇ ਕਿੱਧਰ ਠੀ ਕਿੱਧਰ ਐਂ ਭੱਜ ਗਿਆ ਜਿਵੇਂ ਚੰਨੀ ਭੱਜੂ ਤੋਂ ਡੋਢੇ ਹੋ ਉਧਰੋਂ ਆ ਕੇ ਇੱਥੇ ਆ ਕੇ ਖੜੇ ਹੋਗੇ ਉਹ ਜਦੋਂ ਮੁੱਖ ਮੰਤਰੀ ਸੀ ਮੰਤਰੀ ਸੀ ਜਿੰਨਾ ਨੁਕਸਾਨ ਗਰੀਬਾਂ ਦਾ ਇਹਨਾਂ ਨੇ ਕੀਤਾ ਨਾ ਜਦੋਂ ਭਾਂਜੇ ਦੇ ਭਤੀਜੇ ਦੇ ਘਰੋਂ 7-7 ਕਰੋੜ ਰੁਪਇਆ ਥਿਆਵੇ ਇਹਦਾ ਮਤਲਬ ਕਿਸੇ ਨਾ ਕਿਸੇ ਗਰੀਬਾਂ ਦੀ ਸਕੀਮ ਦਾ ਲੁੱਟਿਆ ਹੋਣਾ ਬਸ ਸੋ ਵੀਰੋ ਅਸੀਂ ਤਾਂ ਤੁਹਾਡੇ ਨਾਲ ਆ ਤੁਹਾਡੇ ਵਰਗੇ ਆ ਪਵਨਦੀਨ ਨੂੰ ਤੁਹਾਡਾ ਆਪਣਾ ਪੁੱਤ ਆ ਮੈਂ ਤੁਹਾਡਾ ਆਪਣਾ ਪੁੱਤਾਂ ਛੋਟਾ ਵੱਡਾ ਭਰਾ ਬਸ ਇਸ ਵਾਰ 1 ਜੂਨ ਨੂੰ ਤੁਹਾਡੀ ਜ਼ਿੰਮੇਵਾਰੀ ਝਾੜੂ ਵਾਲਾ ਬਟਨ ਦਬਕੇ ਖਤਮ ਮੇਰੀ ਤਾਂ ਤੀਨੂ ਦੀ ਜ਼ਿੰਮੇਵਾਰੀ ਸ਼ੁਰੂ ਸੋ ਵੀਰੋ ਆ ਜਿਹੜਾ ਤੁਹਾਡਾ ਪਿਆਰ ਹੈ ਇਹ ਮੈਨੂੰ ਥੱਕਣ ਨਹੀਂ ਦਿੰਦਾ ਅੱਜ ਮੇਰਾ ਇਹ ਚੌਥਾ ਪ੍ਰੋਗਰਾਮ ਹੈ ਪਹਿਲਾਂ ਤਾਂ ਮੈਂ ਕੁਝ ਜੁਆਇਨਿੰਗਾਂ ਕਰਾਈਆਂ ਸੰਗਰੂਰ ਤੋਂ ਆਇਆ ਮੈਂ ਰਾਜ ਸੰਗਰੂਰ ਆ ਗਿਆ ਸੀ ਫਿਰ ਪਹਿਲਾ ਪ੍ਰੋਗਰਾਮ ਕਰਾਇਆ ਦੂਜਾ ਨਕੋਦਰ ਤੀਜਾ ਕੈਂਟ ਚੌਥਾ ਤੁਹਾਡੇ ਕੋਲ ਆ ਕੱਲ ਨੂੰ ਜਾਊਂਗਾ ਭਲੱਥ ਉਦੋਂ ਬਾਅਦ ਫਤੇਗੜ ਚੂੜੀਆਂ ਉਦੋਂ ਬਾਅਦ ਡੇਰਾ ਬਾਬਾ ਨਾਨਕ ਅਜਨਾਲਾ ਜਿੱਥੇ ਕਹੋਂਗੇ ਉੱਥੇ ਜਾਊਂਗਾ ਮੈਂ ਨਹੀਂ ਥੱਕਦਾ ਉਹ ਜਿੰਨਾ ਚਿਰ ਮੈਂ ਕਾਲੀ ਦਲ ਕਾਂਗਰਸ ਤੇ ਭਾਜਪਾ ਦੀ ਯਾਰਨੀ ਪੜਦਾ ਉਹਨਾਂ ਚਿਰ ਮੈਂ ਨਹੀਂ ਥੱਕਦਾ ਬਠਿੰਡੇ ਗਿਆ ਸੀ ਬਰਸੋਂ ਫੱਟੀ ਪੁੱਜ ਗਈ ਬਠਿੰਡੇ ਤੋਂ ਬੀਬਾ ਜੀ ਹਾਰ ਰਹੇ ਨੇ ਹਰ ਸਿਮਰਤ ਕੌਰ ਜੀ ਕਰੇ ਕਲੇਸ਼ ਪੈ ਗਿਆ ਰੋਣ ਲੱਗੇ ਕੰਧਾਂ ਫੜ ਫੜ ਤੁਰਨ ਲੱਗੇ ਕਲਨਾ ਹਾਂ ਜੀ ਸੁਣਾ ਦਿਓ ਤੁਹਾਨੂੰ ਯਾਦ ਹੀ ਹੋਣੀ ਨਾਲੇ ਸਾਰੀ ਯਾਦ ਹੈ ਉਹਨਾਂ ਦਾ ਬੁਰਾ ਹਾਲ ਹੈ ਉਹ ਕਿਉਂ ਜ਼ਿਆਦਾ ਕਿੱਕ ਲਈ ਸੁਣ ਸੁਣ ਕੇ ਉਹਨਾਂ ਨੇ ਡਾਕਟਰ ਬੁਲਾ ਕੇ ਦਿਲ ਘਰਾਉਣ ਵਾਲੀਆਂ ਗੋਲੀਆਂ ਲੈਣੀਆਂ ਨੇ ਅੱਜ ਉਹ ਕਹਿੰਦੀ ਨਮੀ ਕਿੱਕਲੀ ਲਿਖੀ ਆ ਉਹ ਕਹਿੰਦੀ ਬੀਬਾ ਜੀ ਕਹਿੰਦੀ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੋ ਚਾਵੇ ਨਾ ਵੋਟ ਕੋਈ ਪਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਟਿੰਡੇ ਤੋਂ ਜੋ ਕੀਤੇ ਕੰਮ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤਖੋਰਾ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਉਹ ਕਹਿੰਦੀ ਨਾਲੇ ਵੀ ਕਹਿੰਦੀ ਹੈ ਵੀਪਾ ਜੀ ਨਾਲੇ ਕਹਿੰਦੀ ਹੈ ਕਿ ਸਾਨੂੰ ਉਦੋਂ ਲੋਕ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਿਉਂਦੇ ਸੀ ਸਾਨੂੰ ਉਦੋਂ ਲੋਕ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਿਉਂਦੇ ਸੀ ਉਹ ਤੋਂ ਬਾਅਦ ਸਮਝ ਹੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਪਾਈ ਤੇ ਭਾਈਏ ਨੇ ਪੋਚੀ ਐ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਵੇ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ ਅਸੀਂ ਮਾਜ ਬੜੀ ਲੁੱਟੀ ਐ ਕੁੱਗੀ ਛਤਰ ਨਾਲ ਕੁੱਟੀ ਐ ਹੁਣ ਸਾਡੀ ਜੜ ਅਮਾਨ ਭਗਵੰਤ ਨੇ ਪੁੱਟੀ ਐ ਲੈ 4 ਜੂਨ ਨੂੰ ਕਾਲੀ ਦਲ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਐ ਬੋਲੇ ਸੋਨਿਹਾਲ ਇਨਕਲਾਬ ਇਨਕਲਾਬ ਫਿਰ ਤੁਹਾਡੇ ਵੱਲੋਂ ਹਾਂ ਹੀ ਸਮਝਾ ਲੈ ਫਿਰ ਇੱਕ ਦਾਰਾ ਲਾ ਕੇ ਹਲਾ ਦਿਓ ਫਿਰ ਗੰਜਾ ਦਿਓ ਸਮਾਨ ਇਨਕਲਾਬ ਬੋਲੇ ਸੋਨਿਹਾਲ ਜੈ ਜੀ ਤੀਨੂ ਜੀ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਵਿਕਾਸਪੁਰਸ਼ ਕ੍ਰਿਸ਼ਮਾਈ ਨੇਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਅੱਜ ਆਦਮپور ਪਹੁੰਚੇ ਆ ਮੈਂ ਤੁਹਾਡੇ ਸਾਰਿਆਂ ਵੱਲੋਂ ਮਾਨ ਸਾਹਿਬ ਦਾ ਇੱਥੇ ਪਹੁੰਚਣ ਤੇ ਬਹੁਤ ਸਵਾਗਤ ਕਰਦਾ ਧੰਨਵਾਦ ਕਰਦਾ ਪਿਛਲੇ ਫਲੋਰ ਗੁਰਾਇਆਂ ਨਕੌਦਰ ਜਲੰਧਰ ਸ਼ੌਣੀ ਤੇ ਹੁਣ ਇੱਥੇ ਪਹੁੰਚੇ ਆ ਇੱਕ ਵਾਰੀ ਕਿਉਂਕਿ ਆਪਾਂ ਤਾਂ ਰੋਜ਼ ਬੋਲਦੇ ਰਹਿੰਨੇ ਆ ਮਾਨ ਸਾਹਿਬ ਦੀ ਆਮਦ ਤੇ ਖੁਸ਼ੀ ਚ ਇੱਕ ਵਾਰੀ ਉੱਚੀ ਆਵਾਜ਼ ਚ ਜਵਾਬ ਦੇ ਦੇਣਾ ਤੁਸੀਂ ਮਾਨ ਸਾਹਿਬ ਨੂੰ ਕਹਿ ਦਿਓ ਵੀ ਆਦਮਪੁਰ ਹਲਕਾ ਆਪਾਂ ਜਿੱਤ ਕੇ ਮਾਨ ਸਾਹਿਬ ਦੀ ਝੋਲੀ ਚ ਪਾਉਣਾ ਤੇ 1 ਜੂਨ ਤੱਕ 1 ਜੂਨ ਤੱਕ ਆਪਾਂ ਟਿੱਕੇ ਨਹੀਂ ਬੈਠਣਾ ਆਰਾਮ ਨਹੀਂ ਕਰਨਾ 1 ਜੂਨ ਸ਼ਾਮ ਨੂੰ 5 ਵਜੇ ਤੱਕ ਜ਼ਿੰਮੇਵਾਰੀ ਡਿਊਟੀ ਤੁਹਾਡੀ ਹੈ ਉਸ ਤੋਂ ਬਾਅਦ 5 ਸਾਲ ਮੈਂ ਸੇਵਾ ਤੁਹਾਡੀ ਕਰਨੀ ਹੈ 5 ਸਾਲ